ਸਤਿ ਸ਼੍ਰੀ ਅਕਾਲ ਜੀ। ਅੱਜ ਅਸੀਂ ਗੱਲ ਕਰਨ ਲੱਗੇ ਹਾਂ ਜੋ ਪੰਜਾਬ ਸਰਕਾਰ ਦੁਆਰਾ ਵੱਲੋਂ ਹਜ਼ਾਰ ਪਟਵਾਰੀ ਦੀ ਭਰਤੀ ਕਰਨੀ ਹੈ, ਉਹ ਜਲਦੀ ਬਸ ਮਈ ਜੂਨ ਦੇ ਵਿੱਚ ਉਹਦੇ ਫਾਰਮ ਸਟਾਰਟ ਹੋ ਜਾਣਗੇ। ਤੁਸੀਂ ਆਪਣੀ ਤਿਆਰੀ ਕਰ ਰਹੇ ਹੋ ਜਾਂ ਤਿਆਰੀ ਸਟਾਰਟ ਕਰਨੀ ਹੈ, ਠੀਕ ਹੈ, ਤਾਂ ਹੁਣੇ ਤੋਂ ਲੱਗ ਜਾਓ ਅਤੇ ਪੋਸਟਾਂ ਬਹੁਤ ਜ਼ਿਆਦਾ ਆ ਰਹੀਆਂ ਨੇਗੀਆਂ ਅਤੇ ਜਲਦੀ ਇਹ ਫਾਰਮ ਭਰੇ ਜਾਣੇ ਸਟਾਰਟ ਹੋ ਜਾਣਗੇ। ਮੈਂ ਅੱਜ ਇੱਕ ਨਾ ਮੈਂ ਤੁਹਾਡੇ ਨਾਲ ਗੱਲ ਕਰਨੀ ਹੈਗੀ, ਮੇਰੇ ਮਾਇੰਡ 'ਚ ਸੀਗਾ, ਕੁਛ ਕੁ ਬੱਚਿਆਂ ਦੇ ਮੈਨੂੰ ਕਮੈਂਟ ਵੀ ਆਏ ਸੀ ਜਾਂ ਮੇਰੇ ਨੰਬਰ 'ਤੇ ਮੈਸੇਜ ਵੀ ਆਏ ਸੀ ਵੀ ਅਸੀਂ ਨਾ ਮਤਲਬ ਕਿ ਕਿਸੇ ਅਕੈਡਮੀ ਦੇ ਨਾਲ ਲੱਗ ਕੇ ਜਾਂ ਮਤਲਬ ਅਸੀਂ ਅਕੈਡਮੀ ਦੇ ਵਿੱਚ ਨਹੀਂ ਐਡਮਿਸ਼ਨ ਕਰਵਾ ਸਕਦੇ, ਸਾਨੂੰ ਘਰੇ ਬੈਠ ਕੇ ਤਿਆਰੀ ਕਰਨੀ ਹੈ, ਸਾਡੇ ਕੋਲ ਇੰਨੇ ਪੈਸਾ ਨਹੀਂ ਹੈਗਾ, ਅਸੀਂ ਨਾਲ ਕੰਮ ਵੀ ਕਰਦੇ ਹੈਗੇ ਅਤੇ ਮਤਲਬ ਕਿ ਸਾਡੇ ਕੋਲੇ ਕੋਈ ਸੋਰਸ ਨਹੀਂ ਹੈਗੇ। ਮੈਂ ਉਹਨਾਂ ਲਈ ਨਾ ਜਿੰਨਾ ਕਿ ਮੈਥੋਂ ਹੋ ਸਕੇ ਮੈਂ ਫ੍ਰੀ ਪ੍ਰੋਵਾਈਡ ਕਰਵਾ ਦੂੰ ਮਟੀਰੀਅਲ, ਜਿੰਨਾ ਵੀ ਚਾਹੀਦਾ, ਤਿਆਰੀ ਕਰਨ ਵਾਲਾ ਹੋਵੇ। ਜੇ ਕਿਸੇ ਨੂੰ ਬੁੱਕਸ ਵਗੈਰਾ ਵੀ ਚਾਹੀਦੀਆਂ, ਮੈਂ ਬੁੱਕਸ ਵਗੈਰਾ ਵੀ ਭੇਜ ਸਕਦਾ ਗਾ ਉਹਨਾਂ ਤੱਕ, ਪਰ ਬਸ ਤਿਆਰੀ ਕਰਨ ਵਾਲਾ ਹੋਵੇ। ਇੱਕ ਨਾ ਕੁਦਰਤ ਦੇ ਉਪਕਾਰ ਨੇ ਆਪਣੀ ਜ਼ਿੰਦਗੀ ਦੇ ਵਿੱਚ, ਯਾਦ ਰੱਖਿਓ, ਭੁੱਲਿਓ ਨਾ। ਜੇ ਕੋਈ ਮਤਲਬ ਕਿ ਆਪਾਂ ਕਿਸੇ ਦੀ ਹੈਲਪ ਕਰਦੇ ਹਾਂ ਨਾ, ਤਾਂ ਇਹ ਨਾ ਸੋਚਿਆ ਕਰੋ ਵੀ ਮੈਂ ਪੈਸੇ ਦਿੱਤੇ ਨੇ ਜਾਂ ਮੈਂ ਉਹਨੂੰ ਬੁੱਕ ਦਿੱਤੀ ਹੈ। ਨਹੀਂ, ਉਹ ਕੁਦਰਤ ਦੇ ਰਹੀ ਹੈ, ਕਿਉਂਕਿ ਆਪਾਂ ਕੁਦਰਤ ਦਾ ਬਹੁਤ ਕੁਝ ਫ੍ਰੀ ਖਾ ਰਹੇ ਹਾਂ, ਬਹੁਤ ਸਾਰਾ ਕੁਝ ਹੀ ਫ੍ਰੀ ਆ। ਕੁਦਰਤ ਨੇ ਆਪਾਂ ਨੂੰ ਸਭ ਕੁਝ ਹੀ ਫ੍ਰੀ ਆਪਾਂ ਨੂੰ ਅਵੇਲੇਬਲ ਕੀਤਾ। ਸਾਹ ਲੈ ਰਹੇ ਹਾਂ ਨਾ, ਜੇ ਆਪਾਂ ਜਿਉਂ ਰਹੇ ਹਾਂ ਤਾਂ ਕੁਦਰਤ ਦੀ ਵਜ੍ਹਾ ਕਰਕੇ ਫ੍ਰੀ ਦੇ ਵਿੱਚ ਆਪਾਂ ਨੂੰ ਸਾਹ ਆ ਰਿਹਾ। ਪਾਣੀ ਪੀ ਰਹੇ ਹਾਂ ਨਾ, ਕੁਦਰਤ ਕਰਕੇ ਫ੍ਰੀ ਦੇ ਵਿੱਚ। ਕੁਦਰਤ ਆਪਾਂ ਤੋਂ ਕੁਝ ਵੀ ਨਹੀਂ ਲੈ ਰਹੀ, ਆਪਾਂ ਫ੍ਰੀ ਦੇ ਵਿੱਚ ਪਾਣੀ ਪੀ ਰਹੇ ਹਾਂ। ਆਪਾਂ ਜੇ ਧਰਤੀ ਦੇ ਉੱਤੇ ਘੁੰਮ ਰਹੇ ਹਾਂ, ਕੋਈ ਚੰਗੀਆਂ ਮਤਲਬ ਕਿ ਪ੍ਰਕਿਰਤੀ ਸੋਹਣੀ ਮਤਲਬ ਕਿ ਵਾਤਾਵਰਨ ਦੇ ਵਿੱਚ ਫੀਲ ਕਰ ਰਹੇ ਹਾਂ ਜਾਂ ਦੇਖ ਰਹੇ ਹਾਂ, ਇੰਨੇ ਸੋਹਣੇ ਨੂੰ ਮਾਣ ਰਹੇ ਹਾਂ, ਇਹ ਕੁਦਰਤ ਕਰਕੇ ਹੈ। ਪਰ ਬੇਈਮਾਨ ਬੰਦਾ ਹੁੰਦਾ ਇੱਕ ਦੂਜੇ ਬਾਰੇ ਮਤਲਬ ਕਿ ਕਿਸੇ ਨੂੰ ਕਹਿਣਾ ਤੂੰ ਸੋਹਣਾ ਨਹੀਂ, ਤੂੰ ਕਾਲਾ ਹੈ, ਤੂੰ ਫਲਾਨਾ, ਇਹ ਸਿਰਫ ਬੰਦਾ, ਕੁਦਰਤ ਨਹੀਂ ਕਰਦੀ। ਕੁਦਰਤ ਨੇ ਜਿਵੇਂ ਤੁਹਾਨੂੰ ਬਣਾ ਤਾ, ਕੁਦਰਤ ਲਈ ਤੁਸੀਂ ਸੋਹਣੇ ਹੋ, ਉਹਦਾ ਆਨੰਦ ਮਾਣੋ। ਅਤੇ ਜਿਹੜੇ ਵੀ ਮਤਲਬ ਕਿ ਕਿਸੇ ਬੱਚੇ ਨੂੰ ਕੋਈ ਚੀਜ਼ ਚਾਹੀਦੀ ਹੈ ਜਾਂ ਕੋਈ ਮਤਲਬ ਕਿ ਕੋਈ ਹੈਲਪ ਕਰਨਾ ਚਾਹੁੰਦਾ ਹੈ, ਇੱਥੇ ਵੀਡੀਓ ਦੇ ਵਿੱਚ ਕਮੈਂਟ ਕਰ ਦਿਆ ਕਰੋ ਵੀ ਵੀ ਮੈਂ ਹੈਲਪ ਕਰ ਦੂੰਗਾ, ਅਤੇ ਮਤਲਬ ਕਿ ਅਸੀਂ ਆਪਾਂ ਉਹਨਾਂ ਤੱਕ ਜ਼ਰੂਰ ਹੈਲਪ ਕਰਿਆ ਕਰਾਂਗੇ। ਜਿਹੜੇ ਮਤਲਬ ਕਿ ਘਰ ਬੈਠ ਕੇ ਤਿਆਰੀ ਕਰ ਰਹੇ ਨੇ, ਉਹਨਾਂ ਕੋਲੇ ਕੋਈ ਸਾਧਨ ਨਹੀਂ ਜਾਂ ਮਤਲਬ ਕਿ ਉਹ ਥੋੜ੍ਹੇ ਜਿਹੇ ਗਰੀਬ ਘਰ 'ਚੋਂ ਨੇ ਜਾਂ ਕੁਛ ਵੀ ਲਾ ਲਓ, ਉਹਨਾਂ ਦੇ ਕੰਡੀਸ਼ਨ ਨਹੀਂ, ਉਹ ਆਪ ਕੰਮ ਨਹੀਂ ਕਰ ਰਹੇ, ਕੁਛ ਵੀ ਲਾ ਲਓ, ਜੋ ਅੱਗੇ ਆਉਣਾ ਚਾਹੁੰਦੇ ਨੇ, ਠੀਕ ਹੈ, ਆਪਾਂ ਕੋਈ ਮੈਨੂੰ ਸ਼ਰਮ ਵਾਲੀ ਗੱਲ ਨਹੀਂ ਹੈਗੀ। ਮੈਂ ਹੈਲਪ ਅਸੀਂ ਜਿੰਨੀ ਕੋਈ ਆਪਾਂ ਉਹਦੀ ਹੈਲਪ ਜ਼ਰੂਰ ਕਰਾਂਗੇ। ਜਿੰਨੇ ਮੇਰੇ ਕੋਲੇ ਪੀ ਡੀ ਐਫ ਵਗੈਰਾ ਨੇ ਜਾਂ ਜਿੰਨੇ ਨੋਟਸ ਵਗੈਰਾ ਨੇ, ਜੇ ਕਿਸੇ ਨੂੰ ਚਾਹੀਦੇ ਨੇ ਕਮੈਂਟ ਕਰ ਦਿਆ ਕਰੋ। ਅਤੇ ਜਿੰਨੇ ਕੁ ਆਪਣੇ ਵੱਲੋਂ ਹੋਏ ਜੀ ਕੇ ਵਗੈਰਾ, ਕਿਵੇਂ ਪੰਜਾਬੀ ਦੀ ਬੁੱਕ ਤੋਂ ਕਿਵੇਂ ਤੁਸੀਂ ਪੰਜਾਬੀ ਪੜ੍ਹਨੀ ਹੈਗੀ, ਕਿਵੇਂ ਇੰਗਲਿਸ਼ ਪੜ੍ਹਨੀ ਹੈ, ਕਿਵੇਂ ਮੈਥ ਪੜ੍ਹਨਾ, ਕਿਵੇਂ ਰੀਜ਼ਨਿੰਗ ਕਰਨੀ ਹੈ, ਠੀਕ ਹੈ, ਜੋ ਵੀ ਪ੍ਰੈਕਟਿਸ ਹੋਈ, ਕਿਹੜੇ ਚੈਨਲ ਤੋਂ ਵਧੀਆ ਹੈਗੀ, ਕਿਹੜੀ ਬੁੱਕ ਵਧੀਆ, ਉਹ ਆਪਾਂ ਸਾਰਾ ਕੁਛ ਦੱਸ ਦਾਂਗੇ, ਠੀਕ ਹੈ। ਔਰ ਆਪਾਂ ਨੈਕਸਟ ਵੀਡੀਓ ਦੇ ਬਣਾਉਣੀ ਹੈ, ਪੂਰਾ ਪਾਰਟ ਬਣਾਉਣਾ ਹੈ, ਆਪਾਂ ਉਹਦੇ ਵਿੱਚ ਦੱਸਾਂਗੇ ਵੀ ਕਿਵੇਂ ਤੁਸੀਂ ਕਿਹੜੇ ਚੈਨਲ ਤੋਂ ਤੁਸੀਂ ਕੰਪਿਊਟਰ ਪੜ੍ਹ ਸਕਦੇ ਹੋ, ਸਭ ਤੋਂ ਬੈਸਟ ਹੈ, ਕਿਹੜੀ ਪੰਜਾਬੀ ਦੀ ਬੁੱਕ ਸਭ ਤੋਂ ਬੈਸਟ ਹੈ, ਜਾਂ ਕਿਹੜੀ ਬੁੱਕ ਦੇ ਵਿੱਚੋਂ ਤੁਹਾਨੂੰ ਜੀ ਕੇ ਮਿਲ ਸਕਦੀ ਹੈਗੀ, ਠੀਕ ਹੈ। ਇਹ ਸਾਰੀਆਂ ਚੀਜ਼ਾਂ ਆਪਾਂ ਪੂਰੀ ਦੀ ਪੂਰੀ ਐਕਸਪਲੇਨ ਕਰਨੀ ਹੈ ਆਪਾਂ ਇਹ ਵੀਡੀਓ ਬਣਾ ਕੇ। ਦੇਖੋ, ਮੇਰੀ ਵੀਡੀਓ ਜ਼ਿਆਦਾ ਕੋਈ ਐਡੀਟਿੰਗ ਵਗੈਰਾ ਨਹੀਂ ਹੈਗੀ, ਬਸ ਨੋਰਮਲ ਮੇਰੀਆਂ ਗੱਲਾਂ ਹੁੰਦੀਆਂ ਨੇ, ਪਰ ਬਸ ਮੈਨੂੰ ਐਂ ਹੁੰਦਾ ਵੀ ਸੁਣਨ ਵਾਲੇ, ਜਿਹਨੇ ਸੁਣਨਾ ਗਾ ਉਹਨੇ ਸੁਣ ਹੀ ਲੈਣੀ ਹੈ, ਠੀਕ ਹੈ। ਮੇਰੀਆਂ ਗੱਲਾਂ ਮੈਨੂੰ ਪਤਾ ਹੈਗਾ ਬਹੁਤ ਸਾਰੇ ਸੁਣਨ ਵਾਲੇ ਨੇਗੇ। ਆਪਾਂ ਕੁਛ ਅੱਗੇ ਜੇ ਕਿਸੇ ਨੂੰ ਆਪਾਂ ਕਈ ਵਾਰੀ ਨਾ ਆਪਾਂ ਨੂੰ ਐਂ ਹੁੰਦਾ ਆਪਾਂ ਦਿਲ ਤੋਂ ਆਪਾਂ ਕਿਸੇ ਦੀ ਮਦਦ ਕਰਨੀ ਹੈ, ਹੈਲਪ ਕਰਨੀ ਹੈ, ਮੇਰਾ ਉਹ ਮਾਈਂਡ ਹੈ। ਮੈਂ ਫਰੀ ਦੇ ਵਿੱਚ ਹੀ ਮੈਨੂੰ ਐਂ ਹੁੰਦਾ ਵੀ ਹਾਂ ਸੱਚੀ ਜਦੋਂ ਮੇਰਾ ਟਾਈਮ ਲੱਗਦਾ ਵੀ ਆਪਾਂ ਕਿਸੇ ਦੀ ਹੈਲਪ ਕਰੀਏ, ਠੀਕ ਹੈ। ਸੋ ਜਿਹੜੇ ਜਿਹੜੇ ਮੇਰੇ ਨਾਲ ਚੈਨਲ 'ਤੇ ਜੁੜ ਰਹੇ ਨੇ ਜਾਂ ਅੱਗੇ ਜੁੜਨਗੇ, ਆਪਾਂ ਉਹਨਾਂ ਲਈ ਫਰੀ ਮਤਲਬ ਕਿ ਵੀਡੀਓ ਅਪਲਾਈ ਅਪਲੋਡ ਕਰ ਦਾਂਗੇ, ਕਿਵੇਂ ਤਿਆਰੀ ਕਰਨੀ ਹੈ, ਜਾਂ ਕਿਸੇ ਨੂੰ ਮਟੀਰੀਅਲ ਚਾਹੀਦਾ ਉਹ ਵੀ ਆਪਾਂ ਕਰਾਂਗੇ, ਠੀਕ ਹੈ। ਜਿੰਨਾ ਕੁ ਹੋ ਸਕੇ ਆਪਾਂ ਉਹ ਵੀਡੀਓ ਵੀ ਅਪਲੇ ਅਪਲੋਡ ਕਰ ਦਾਂਗੇ ਜਿ ਜਿਹਤੋਂ ਆਪਾਂ ਤੁਹਾਨੂੰ ਕੁਛ, ਜਿਵੇਂ ਕੰਪਿਊਟਰ ਦੀ ਹੋ ਗਈ, ਠੀਕ ਹੈ, ਪੰਜਾਬੀ ਦੀ ਹੋ ਗਈ, ਇੰਗਲਿਸ਼ ਦੀ ਹੋ ਗਈ, ਰੀਜਨਿੰਗ, ਜਿੰਨਾ ਕੁ ਹੋਇਆ ਆਪਾਂ ਜ਼ਰੂਰ ਕਰਾਂਗੇ। ਸੋ ਆਪਣੇ ਨਾਲ ਜੁੜੇ ਰਹੋ ਅਤੇ ਆਪਾਂ ਪੋਸਟਾਂ ਬਾਰੇ ਜ਼ਰੂਰ ਜਾਣਕਾਰੀ ਦਿੰਦੇ ਰਹਾਂਗੇ। ਸੋ ਸਾਰਿਆਂ ਦਾ ਧੰਨਵਾਦ। ਵੀਡੀਓ ਨੂੰ ਸ਼ੇਅਰ ਅਤੇ ਲਾਈਕ ਜ਼ਰੂਰ ਕਰ ਦਿਆ ਕਰੋ, ਸਬਸਕ੍ਰਾਈਬ ਵੀ ਜ਼ਰੂਰ ਆਪਣੇ ਚੈਨਲ ਨੂੰ ਕਰ ਦਿਆ।